ਸਦਾ ਨਵੀਂ ਰਾਜਨੀਤੀ ਰੜਕਦੀ ਰਹਿੰਦੀ ਆ। ਰਾਣਾ ਇਟਲੀ ਵਾਲਾ ਸਵਰਗਵਾਸੀ ਹਰਜੀਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਸੈਕਿੰਡ ਪ੍ਰਾਈਜ਼ ਇੱਕੀ ਹਜ਼ਾਰ ਦਿੱਤਾ ਗਿਆ ਹੈ। ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਜ਼ਰੂਰ ਇਧਰਲੇ ਪਾਸੇ।
ਵੇਖੋ ਪੱਖੋਂ ਦੀਆਂ ਬਾਲਾਂ ਪੈਂਦੀਆਂ ਨੇ। ਇਧਰ ਬਹੁਤ ਵੱਡਾ ਸਨਮਾਨ ਕੀਤਾ ਜਾ ਰਿਹਾ ਹੈ। ਅਗਲਾ ਸਨਮਾਨ ਦੱਸਵੇ ਲਈ ਵੀ ਛਾੜ।
ਆਓ ਜੀ, ਰਾਣਾ ਇਟਲੀ ਸਾਡਾ ਵੀਰ, ਸਵਰਗਵਾਸੀ ਹਰਜੀਤ ਭਰਾ ਸਾਡਾ, ਉਹਨਾਂ ਦਾ ਪਰਿਵਾਰ ਦਾ ਕੋਈ ਵੀ ਵੀਰ ਦਾ ਅੱਜ ਇਹਨਾਂ ਨੇ ਕਦੇ ਵੱਡਾ ਸਹਿਯੋਗ ਵੀ ਦਿੱਤਾ ਹੈ। ਜਿਉਂਦੇ ਵਸਦੇ ਰਹਿਣ, ਦਿਲੋਂ ਦੁਆਵਾਂ ਨੇ ਜਿਹੜੇ ਕਦੇ ਪਿਆਰ ਕਰਦੇ ਆ cricket ਨੂੰ। ਪਰ ਸਾਹਮਣੇ ਰੌਲਾ ਰੱਪਾ ਕੀ ਆ ਜੀ?
ਆਓ ਸਾਹਮਣੇ ਵੇਖਾਂਗੇ ਵੀ।
ਉਧਰ ਸਾਡੇ ਬੜੇ ਸਤਿਕਾਰ ਮੁੰਡਾ ਤਿਆਰ ਹੈ ਜਿਹੜੀ
ਬਹੁਤ ਹੀ ਸਤਿਕਾਰ ਦੇ ਯੋਗ ਨੇ ਸਰਦਾਰ ਸੁਰਜੀਤ ਸਿੰਘ ਜੀ ਮੇਰੇ ਵੀਰੋ, ਦਸ ਹਜ਼ਾਰ ਦਾ ਬਹੁਤ ਵੱਡਾ ਯੋਗਦਾਨ ਬੱਲੇ ਬੱਲੇ ਕਰਵਾ ਦਿੱਤੀ ਹੈ।
ਉਧਰ ਅਰਸ਼ ਭਨੇਰ ਸਾਡਾ ਵੀਰ ਆਪਣਾ ਸਨਮਾਨ ਪ੍ਰਾਪਤ ਕਰੇਗਾ, ਹਰਸ਼ ਭਨੇਰ ਸਾਡਾ ਵੀਰ। ਪਰ ਹਰਵੀਰ ਕਦੇ ਕਦੇ ਨਾ ਕਦੇ ਘਾਟ ਰੜਕੀ ਅੱਜ। ਉਧਰ ਅਗਲਾ ਭਾਈ Gursab Singh ਪ੍ਰਧਾਨ ਸਨਮਾਨ ਫੜਦੀ ਹਰਮਨ ਭਲਵਾਨ ਦਾ। ਲਓ ਸਾਹਮਣੇ ਇੱਥੇ ਨਜ਼ਾਰੇ ਲੁੱਟੇ ਆ ਔਰ ਖੇਡਿਆ ਸਾੜ ਰੰਜਨੇ ਕਹਿੰਦੇ।
ਮੇਰੇ ਵੀਰੋ, ਵੱਡੀਆਂ ਗੱਲਾਂ ਬਾਤਾਂ ਨੇ। ਵਾਹ, ਇੱਕ ਤਾੜੀ ਮਾਰ ਦੋ।
ਲਓ ਸਾਹਮਣੇ ਇੱਥੇ ਰੱਖ, ਇੱਥੇ ਰੱਖ, ਆਓ ਕਦੇ ਕਮਾਲ ਕਰਦੀ ਆ।
ਬਹੁਤ ਧੰਨਵਾਦ ਹੈ।
ਲਓ ਸਾਹਮਣੇ ਪਹਿਲੀ ਵਾਰ ਬੱਲਾ ਇਧਰਲੇ ਪਾਸੇ ਕਦੇ ਕਰਦਾ ਟਰਾਈ ਔਰ ਬਾਲ ਕਦੇ ਪੈਂਦੀ ਆ, ਮੁੰਡਾ ਕਦੇ ਤਿਆਰ ਬਰ ਤਿਆਰ ਆ। ਜਿੱਤ ਗਈ ਹੈਪੀ ਬੋੜੂ ਦੀ ਟੀਮ, ਜਿੱਤ ਕੇ ਪੱਚੀ ਮਿੰਟ ਦੇ ਦਾਇਰੇ ਵਿੱਚ ਜਿੱਤੇ। ਭਾਈ ਜੇ ਦੇ ਮੇਲਾ ਵਧੀਆ ਲੱਗਾ ਕਿ ਤਾੜੀ ਜ਼ੋਰਦਾਰ ਮਾਰ ਰਹੇ ਪ੍ਰਬੰਧਕ ਕਮੇਟੀ ਦੇ ਨਾਂ ਤੇ। ਕਿੰਨਾ ਸੋਹਣਾ ਮੇਲਾ ਕਰਾਇਆ।
ਹਾਂ, ਮੈਂ ਉਹਦੀ ਸੀਰੀਜ਼ ਆਪਾਂ ਦੇਖਾਂਗੇ ਕੌਣ ਹੈ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਅਰਸ਼ ਭੇੜ ਵਰਗੇ ਪਰਮ ਹੋਣੀ, ਬਹੁਤ ਵੱਡਾ ਧੰਨਵਾਦ ਇਹਨਾਂ ਵੀਰਾਂ ਦਾ।
ਜਸਵਿੰਦਰ ਬਾੜ, ਰਜਮਨ ਬਾੜ ਦੇ ਕੰਮੂ ਆ ਗਿਆ ਮੁੰਡਾ ਢਿੱਲੋਂ।
ਆ ਗਿਆ ਮੇਰੇ ਮਿੱਤਰੋ।
ਸਰਦਾਰ ਪਰਮਜੀਤ ਸਿੰਘ ਦੀ ਸਰਪੰਚ ਸਾਹਿਬ
ਅੱਜ
ਆ ਚੱਲਦਾ ਹੈ।
ਧੰਦਾ ਕੰਗਾ ਵਾਲਾ ਕਹਿੰਦੇ ਆ ਗਿਆ ਹੈ। ਇੱਧਰ ਸਾਡਾ ਵੀਰ ਜਗਜੀਤ ਸਿੰਘ ਜੀ
ਬਾਈ ਜੀ ਅੰਗਰੇਜ਼ ਸਿੰਘ ਜੀ ਤੇ ਬਜਿੱਤਰ ਸਿੰਘ ਜੀ ਆਉਣ, ਮੇਰੀ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰਨ।
ਇਧਰ
ਸਾਹਮਣੇ ਸਕੋਰ ਦੱਸੀਏ ਜੀ ਕਿੰਨੇ।
ਵੀਰੋ।
ਉਧਰ ਬਹੁਤ ਹੀ ਸਤਿਕਾਰਯੋਗ ਰੁਤਬਾ ਕਹਿੰਦੇ ਸਿਆਲ ਦੇ ਵਿੱਚ ਹੈ, ਬਹੁਤ ਵੱਡੀ ਗੱਲਬਾਤ ਹੈ।
ਆਪਣੇ ਫਾਦਰ ਸਾਹਿਬ ਦਾ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰ। ਜਿਹਨੂੰ ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਐ, ਸ਼ੇਰਾ ਯਾਰਾਂ ਦਾ ਯਾਰ ਤੇ ਯਾਰੋ ਟਾਈਮ ਕੱਢ ਕੇ ਵੀ ਘਰ ਘਰ ਨਹੀਂ ਉਹ ਮਾਵਾਂ ਪੁੱਤ ਜੰਮਦੀਆਂ। ਬਿੰਦੇ ਵਰਗੇ ਹਰਵੀਰ ਆ ਰਿਹਾ। ਲਓ ਸਾਹਮਣੇ ਮੈਚ ਤਗੜਾ ਹੈ ਔਰ ਮੋਹਿਤ ਕਰੇ ਪੱਖੋਕੇ ਵਾਲਾ ਪਹਿਲੀਆਂ ਭਾਈ ਦੋ ਦੇ ਕਿੰਨੇ ਬਣੇ ਜੀ? ਇੱਕ ਓਵਰ ਗੱਡੀ ਆਉਂਦਾ ਪੱਖੋਕੇ ਵਾਲਾ ਮੇਰੇ ਵੀਰੋ। ਆਓ
ਆਓ ਸਾਹਮਣੇ
ਅੱਜ ਦਸ
ਮਿਲਰ ਵਰਗੇ ਗੁਰਵੀਰ ਫਾਟਵਣੀ ਭਰਾ ਸਾਡੇ ਬਹੁਤ
ਪੁੱਛ ਲੈ ਮਾਸੀ ਤੇਰੀ ਫਿਰਦੀ ਨਜਾਇਜ਼ ਗੇੜੇ ਮਾਰਦੀ, ਚੰਨਾ ਅੱਜ ਸੁੱਖ।
ਕੋਈ ਨਾ ਕੁਝ। ਆਓ ਪਰ ਵੇਖਾਂਗੇ ਬਾਲ ਵਾਈਟ ਹੈ।
ਲਓ ਸਾਹਮਣੇ ਦੁਨੀਆ ਤੁਰੀ ਬੈਠੀ ਐ।
ਇਸ ਤੋਂ ਵੱਧ ਮੋਟਰਸਾਈਕਲ ਜਿੱਤੇ, ਗੱਡੀਆਂ ਜਿੱਤੇ, ਟਰੈਕਟਰ ਜਿੱਤੇ, ਸਾਡੀਆਂ ਦੁਆਵਾਂ ਨੇ, ਇਹ ਦਿਲੋਂ ਦੁਆਵਾਂ ਨੇ ਸਾਡੀਆਂ।
ਮੜੇ ਗੱਡੇ ਐਲਾਨ ਕਰਦੇ ਆ ਆਉਂਦੇ ਸ਼ਹਿਰ ਤੋਂ ਲੈ ਕੇ ਉਸਤਾਦ
ਉਧਰ ਕਹਿੰਦੇ ਕੂਲਰ ਜਿੱਤਿਆ ਮੇਰੇ ਵੀਰੋ ਜਸ਼ਨ ਪੱਖੋਕੇ ਵਾਲਾ।
ਬਹੁਤ ਕੂਲਰ ਕਿੰਦੇ ਹੱਥੀ ਜਾਣਾ ਹੈ ਕਹਿੰਦੇ ਫੈਸਲੇ ਅਧੂਰੇ ਆ।
ਜਸ਼ਨ ਜਸ਼ਨ
ਜੀ ਵਾਲਾ ਮੁੰਡਾ ਇਸੇ ਪਿੰਡ ਦਾ, ਇੱਕ ਤਾੜੀ ਮਾਰੋ ਜ਼ੋਰਦਾਰ। ਉਹ ਬੈਸਟ ਬਾਲਰ ਰਿਹਾ ਮੁੰਡਾ ਰਾਜਦੀਪ ਕਹਿੰਦੇ ਡੱਲ ਪਿੰਡ ਵਾਲਾ, ਬਹੁਤ ਵੱਡਾ ਧੰਨਵਾਦ ਵੀ ਜ਼ਰੂਰ ਹੈ।
ਆਇਓ ਆਇਓ ਯਾਰ, ਇੱਧਰ ਆਇਓ ਜੀ।
ਪਰ ਮੋਈ ਦੀ ਬਾਲ ਹੈ। ਆਓ ਸਾਹਮਣੇ,
ਆਓ ਸਾਹਮਣੇ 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 ਕੈਚ ਕਹਾਣੀ ਸਾਰੇ ਲੱਗੀ ਪਈ ਹੈ। ਪ੍ਰਿੰਸ ਵਰਗੇ ਵੀਰ ਵੀ ਪੁੱਜੇ ਨੇ, ਵੱਡਾ ਧੰਨਵਾਦ ਕਰਦੇ ਨੇ ਇਹ ਭਰਾ ਨੇ ਸਾਡੇ। ਉਧਰ ਕਹਿੰਦੇ ਕੰਨ ਨੀਰ ਵਾਲਾ ਮੇਰੇ ਵੀਰੋ ਜਗਜੀਤ ਵੀ ਆ ਗਿਆ ਹੈ। ਕੰਨ ਨੀਰ ਵਾਲਾ ਵੀਰ ਸਾਡਾ ਜਗਜੀਤ ਵੀ ਪੁੱਜ ਗਿਆ ਹੈ। ਰਾਜਦੀਪ ਵਰਗੇ ਭਰਾ ਸਾਡੇ, ਵੱਡਾ ਧੰਨਵਾਦ। ਮੋਹਿਤ ਮੇਰੇ ਮਿੱਤਰੋ, ਦੂਜੇ ਪਾਸੇ ਹੈਪੀ ਹੈਪੀ।
ਹੈਪੀ।
ਹੈਪੀ ਹੈਪੀ ਮਿਹਰ ਕਰੇ ਸੱਚੇ ਪਾਤਸ਼ਾਹ, ਰੈਗੂਲਰ ਖੇਡਣ ਵਾਲੇ ਖਿਡਾਰੀ ਨੇ।
ਛੇਤੀ ਵਿੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹਨਾਂ ਕੱਪ ਵੀ ਕਦੇ ਵੱਡੇ ਵੱਡੇ ਵੀਰਾਂ ਦਾ ਸ਼ਿਕਾਰ ਬਣਦੇ ਆ। ਇਹ ਆ ਮੋਹਿਤ ਸਪੋਰਟਸ ਵਾਲਾ ਮੇਰੇ ਵੀਡੀਓ ਬਾਹਰ ਤੋਂ ਅਗਲੇ ਕਰੇ ਤਿਆਰ ਹੈ, ਪਰ ਜਿਹੜਾ ਮੁੰਡਾ ਸਟਰੈਂਗ ਕਰਦਾ ਹੈ, ਇਹਦੇ ਬਾਰੇ ਕੋਈ ਦੱਸਣ ਦੀ ਲੋੜ ਨਹੀਂ, ਲੋਕ ਆਪ ਅੰਦਾਜ਼ਾ ਲਾਉਂਦੇ ਆ। ਜਦੋਂ ਇਹ ਛੱਕੇ ਮਾਰਦਾ ਹੈ ਤੇ ਦੁਨੀਆ ਕਹਿੰਦੇ ਤਾੜੀਆਂ ਜਿਹੜੀਆਂ ਆਪ ਮੁਹਾਰੇ ਮਾਰਦੀ ਹੈ।
ਆਹ ਦੁਨੀਆ ਕਦੇ ਤਾੜੀਆਂ ਮਾਰਦੀ ਮੇਰੇ ਵੀਰੋ, ਤੇ ਟੈਪੇ ਦਾ ਹੋਣਗੇ ਆਪੇ ਮਿਹਨਤਾਂ ਕੀਤੀਆਂ ਮੁੰਡਿਆਂ ਨੇ। ਇਧਰਲੇ ਪਾਸੇ ਮੋਹਿਤ ਪੱਖੋਕੇ ਦੀ।